ਆ ਬਾਦਲ ਕੇ ਪਰਿਵਾਰ ਦਾ ਹਾਲ ਹੈ। ਇਹਨਾਂ ਦੀ ਕੱਲੀ ਬੀਬਾ ਹਰਸਿਮਰੋ ਰਹਿੰਦੀ ਹੈ ਜਿਹੜੀ ਹਾਰੀ ਨਹੀਂ। ਉਹਦੇ ਪਿੱਛੇ ਲੱਗੇ ਆ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ? ਕਦੇ ਇੱਧਰ ਨੂੰ ਹੱਕ ਲਓ, ਕਦੇ ਇੱਧਰ ਨੂੰ ਹੱਕ ਲਓ, ਪੈਰੀਂ ਪੈ ਜਾਂਦੇ ਉੱਥੇ ਜਾ ਕੇ, ਕਿਵੇਂ ਨਾ ਕਿਵੇਂ ਬਚਾ ਲਓ, ਕਿਵੇਂ ਨਾ ਕਿਵੇਂ ਬਚਾ ਲਓ। ਵੀ ਦਿੱਲੀ ਦੇ ਮਾਲਕ ਤੁਸੀਂ ਸੀ, ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ। ਪਿੰਡਾਂ ਦੇ ਮਾਲਕ ਅਸੀਂ ਹਾਂ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹਨਾਂ ਨੂੰ ਪਤਾ ਨਹੀਂ ਸੀ ਇਹ ਕਿ ਆਮ ਬੰਦੇ ਇਕੱਠੇ ਹੋ ਜਾਣਗੇ। ਜਦੋਂ ਲੋਕਾਂ ਦੀ ਹਨੇਰੀ ਚੱਲਦੀ ਆ, ਉਦੋਂ ਬੋਹੜ ਨਹੀਂ, ਉਦੋਂ ਕੋਈ ਦਰਖਤ ਨਹੀਂ ਟਿਕ ਸਕਦਾ। ਇਹ ਤਾਂ ਫੇਰ ਵੀ ਗਮਲਿਆਂ ਵਾਲੇ ਫੁੱਲ ਸੀ, ਇਹਨਾਂ ਦਾ ਪਤਾ ਬਾਅਦ ਚ ਲੱਗਿਆ ਆਪਾਂ ਨੂੰ। ਵੀਰੋ, ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ। ਬੱਸ ਦੇ ਵਿੱਚ ਕਿਸੇ ਬੰਦਾ ਝਗੜਾ ਹੋ ਗਿਆ। ਉਹ ਬੰਦੇ ਨੇ ਜੀ ਉਹ ਥੱਪੜ ਮਾਰਿਆ ਉਹਦੇ। ਉਹ ਬੰਦਾ ਕਹਿੰਦਾ, ਤੂੰ ਮੇਰੇ ਤਾਂ ਚੱਲ ਮਾਰ ਲਿਆ, ਤੂੰ ਮੇਰੇ ਘਰ ਵਾਲੇ ਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੀ ਘਰ ਵਾਲੀ ਦੇ ਮਾਰਤਾ। ਕਹਿੰਦਾ, ਯਾਰ ਮੇਰੇ ਘਰ ਵਾਲੇ ਦੇ ਥੱਪੜ ਮਾਰਤਾ ਤੂੰ, ਜੇ ਹਿੰਮਤ ਆ ਮੇਰੇ ਬੇਟੇ ਤੇ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਤੇ ਮਾਰਤਾ। ਉਹ ਕਹਿੰਦਾ ਜੀ ਬਹੁਤ ਬਹੁਤ ਧੰਨਵਾਦ। ਉਹ ਬੰਦਾ ਕਹਿੰਦਾ, ਯਾਰ ਗੱਲ ਸੁਣ, ਤੇਰੇ ਨਾਲ ਤਾਂ ਮੇਰਾ ਝਗੜਾ ਸੀ, ਮੈਂ ਮਾਰ ਆ, ਤੂੰ ਆਪਦੇ ਟੱਬਰ ਦੇ ਦੋ ਥੱਪੜ ਊਈਂ ਮਰਵਾ ਲਏ, ਤੂੰ ਕਰਿਆ ਤਾਂ ਕੁਝ ਹੈ ਨਹੀਂ।
ਕਹਿੰਦਾ ਬਸ ਇੰਨੀ ਬਹੁਤ ਆ, ਘਰੇ ਜਾ ਕੇ ਮੈਨੂੰ ਐ ਨਹੀਂ ਕਹਿਣਗੇ ਵੀ ਤੇਰੇ ਇਕੱਲੇ ਦੇ ਵੱਜੇ ਸੀ, ਮੈਂ ਕਹੂੰਗਾ ਤੁਹਾਡੇ ਵੀ ਤਾਂ ਵੱਜੇ ਸੀ। ਆ ਬਾਦਲ ਕੇ ਪਰਿਵਾਰ ਦਾ ਹਾਲ ਹੈ। ਇਹਨਾਂ ਦੀ ਕੱਲੀ ਬੀਬਾ ਹਰਸਿਮਰੋ ਰਹਿੰਦੀ ਹੈ ਜਿਹੜੀ ਹਾਰੀ ਨਹੀਂ। ਨਹੀਂ ਸਾਰਾ ਟੱਬਰ ਇਹਨਾਂ ਦਾ, ਉਹ ਪ੍ਰਾਹੁਣਿਆਂ ਤੱਕ, ਸਾਰੇ ਜੀਜਿਆਂ ਤੱਕ।
ਹਾਰਿਆ ਹੋਇਆ।
ਹੁਣ ਜਦੋਂ 4 ਜੂਨ ਨੂੰ ਰਿਜ਼ਲਟ ਆ ਗਿਆ, ਆਪਸ 'ਚ ਇੱਕ ਦੂਜੇ ਨੂੰ ਐ ਨਹੀਂ ਕਹਿ ਸਕਣਗੇ ਵੀ ਤੂੰ ਹਾਰ ਗਿਆ। ਉਹ ਕਹਿਣਗੇ ਤੂੰ ਵੀ ਹਾਰ ਗਿਆ,
ਤੈਨੂੰ ਕਿਹੜਾ ਪੈ ਗਈ ਫਿਰ। ਇਹਨਾਂ ਦੇ ਘਰ ਦਾ ਇਹ ਹਾਲ ਕਰ ਦੇਣਾ।
ਵੀਰੋ, ਇਹਨਾਂ ਨੇ ਰਜਿਸਟਰੀਆਂ ਕਰਾ ਰੱਖੀਆਂ, ਰਜਿਸਟਰੀਆਂ। ਅਸੀਂ ਜਿੱਤਦੇ ਹੀ ਹੁੰਨੇ ਆ, ਅਸੀਂ ਨਾਲ ਦੇ ਨੂੰ ਖਰੀਦ ਲੈਂਦੇ ਆ, ਅਸੀਂ ਆਜ਼ਾਦ ਉਮੀਦਵਾਰ ਖਰੀਦ ਲੈਂਦੇ ਆ, ਅਸੀਂ ਲੋਕਾਂ ਨੂੰ ਪੈਸੇ ਵੰਡ ਦਿੰਦੇ ਆ
ਤੇ ਅਸੀਂ ਜਿੱਤ ਜਾਂਦੇ ਹੁੰਦੇ ਆ।
ਕੀ ਗੱਲ ਜੀ, ਠੇਕਾ ਲਿਆ ਸੀ ਇਹਨੂੰ ਜਿਤਾਉਣ ਦਾ? ਆ ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ, ਬੀਬਾ ਜੀ ਕਿੱਥੇ ਸੀ? ਉਹ ਕੈਬਨਿਟ ਦੇ ਵਿੱਚ ਬੈਠੇ ਸੀਗੇ। ਉੱਥੇ ਹਾਮੀ ਭਰੀ ਹੈ ਕਿ ਪੰਜਾਬ ਦੀ ਪਰਵਾਹ ਨਾ ਕਰੋ, ਅਸੀਂ ਆਪੇ ਠੀਕ ਕਰ ਲਾਂਗੇ। 3 ਮਹੀਨੇ ਸਾਰਾ ਟੱਬਰ ਸਣੇ ਸਵਰਗਵਾਸੀ ਬਾਦਲ ਸਾਹਿਬ ਜੋ ਲੱਗੇ ਕਾਨੂੰਨਾਂ ਦੀ ਤਾਰੀਫ ਕਰਨ, ਬਹੁਤ ਵਧੀਆ ਕਾਨੂੰਨ ਨੇ, ਕਮਾਲ ਦੇ ਕਾਨੂੰਨ ਨੇ, ਇਹ ਤਾਂ ਕਮਾਲ ਹੀ ਹੋ ਜੂਗੀ, ਪਰਵਾਹ ਨਾ ਕਰੋ। ਜਦੋਂ ਪਤਾ ਲੱਗਿਆ ਕਿਸਾਨਾਂ ਦਾ ਅੰਦੋਲਨ ਵੱਡਾ ਹੁੰਦਾ ਜਾ ਰਿਹਾ ਹੈ,
ਅਸਤੀਫਾ ਦੇ ਕੇ ਕਹਿੰਦੇ
ਬਹੁਤ ਮਾੜੇ ਕਾਨੂੰਨ ਨੇ, ਬਹੁਤ, ਇਹ ਤਾਂ ਬਹੁਤ ਬਈ,
ਇਹ ਤਾਂ ਮਾਰ ਯਾਰ ਕਮਾਲ ਹੈ,
ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਅਸੀਂ ਤੁਹਾਡੇ ਪਿੱਛੇ ਲੱਗੇ ਆ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ? ਕਦੇ ਇੱਧਰ ਨੂੰ ਹੱਕ ਲਓ, ਕਦੇ ਇੱਧਰ ਨੂੰ ਹੱਕ ਲਓ। ਉਸ ਤੋਂ ਬਾਅਦ ਫੇਰ ਹੁਣ ਲੱਗੇ ਸੀ ਬੀਜੇਪੀ ਨਾਲ ਸਮਝੌਤਾ ਕਰਨ। ਉਹ ਤਾਂ ਗੱਲ ਕਰ ਉਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮਿੰਨਤਾਂ ਕਰਨ ਵਾਲੀ। ਮੈਨੂੰ ਤਾਂ ਪਤਾ ਲੱਗਦਾ ਰਹਿੰਦਾ, ਪੈਰੀਂ ਪੈ ਜਾਂਦੇ ਉੱਥੇ ਜਾ ਕੇ,
ਕਿਵੇਂ ਨਾ ਕਿਵੇਂ ਬਚਾ ਲਓ, ਕਿਵੇਂ ਨਾ ਕਿਵੇਂ ਬਚਾ ਲਓ।
ਵੀਰੋ, ਉਹ ਬੀਜੇਪੀ ਵਾਲੇ ਕਹਿੰਦੇ ਸਾਡੇ ਵਾਲੇ ਪਤੀਲੇ 'ਚ ਤਾਂ ਆਪ ਨਹੀਂ ਦਾਲ ਹੈਗੀ, ਤੂੰ ਸਾਥੋਂ ਉਧਾਰੀ ਮੰਗਣ ਆ ਗਏ। ਸਾਨੂੰ ਤਾਂ ਆਪ ਨਹੀਂ ਲੋਕ ਟਿਕਣ ਦਿੰਦੇ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਕਿਸਾਨਾਂ ਨੇ ਸਿੱਧਾ ਕਹਿਤਾ, ਮੈਂ ਤਾਂ ਟੀਵੀ ਤੇ ਵੀ ਕਹਿਤਾ ਇਹ ਗੱਲ।